ਵੇ ਸੂਕਾਰ ਨਾਮ ਵਡਾਈ ੁਰ ਪਰਸਾਦ ਨਾਨਕ ਮਤ ਪਾਈ ਔਰੇ ਪਰਸਾਦ ਨਾਨਕ ਕੇ ਮਤ ਪਾਏ ਹਰ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਮਾਰੇ ਜਸ ਗਾਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਸ੍ਰੀ ੴ ਸਤਿਗੁਰ ਪ੍ਰਸਾਦਿ ਤਨਾ ਸ੍ਰੀ ਮਹਲਾ ਚੌਥਾ ਇਚਾ ਪੂਰਕ ਸਰਬ ਸੁਖ ਦਾਤਾ ਹਰਿ ਜਾ ਕ ਵਸ ਹੈ ਕਾਮ ਤੈ ਨਾ ਸੋ ਐਸਾ ਹਰ ਧਿਆਈ ਐ ਮੇਰੇ ਜੀੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ ਇੱਛਾ ਪੂਰਕ ਸਰਬ ਸੁਖ ਦਾਤਾ ਹਾਰਾ ਸਹ ਕਾਮ ਤੇ ਨਾ ਸੋ ਐਸਾ ਹਰ ਧਿਆਈ ਐ ਮੇਰੇ ਜੀ ਆੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ ਜਪ ਮਨ ਸਤਨਾਮ ਸਦਾ ਸਤਨਾਮ ਹੇ ਨਿਤ ਧਿਆਇ ਹਰਪੁਰਖ ਨਿਰੰਜਨ ਰਹਾ ਜੇ ਹਰ ਸਿਮਰਨ ਭਿਆ ਤਹ ਉਪਾਦ ਗਤ ਕੀਨੀ ਵਡ ਪਾਗੀ ਹਰ ਜਪਨਾ ਜਨ ਨਾਨਕ ਕੋ ਗੁਰ ਏ ਮਤ ਦਿਨੀ ਜਪ ਹਰ ਪਵ ਜਲ ਤਰਨਾ ਜੈ ਹਰ ਸਿਮਰਨ ਭਿਆਤ ਹੈ ਉਪਾਦ ਗਤ ਕੀਨੀ ਵਡ ਭਾਗੀ ਹਰ ਜਪਨਾ ਜਨ ਨਾਨਕ ਕੋ ਗੁਰ ਏ ਮਤ ਦਿਨੀ ਜਪ ਹਰ ਪਵ ਜਲ ਤਰਨਾ